सियावर रामचंद्र की जय। ਜੈਕਾਰਾ ਵੀਰ ਬਜਰੰਗੇ।
ਜੈਕਾਰਾ ਏ ਮਹਾਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈਕਾਰਾ ਏ ਮਹਾਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਜ ਦੇ ਦਿਨ ਸਾਡੇ ਭਰਾ ਰਜੇਸ਼ ਜੀ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ ਦੇ ਵਿੱਚ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ ਹਨ। ਅੱਜ ਦੇ ਦਿਨ ਅਯੋਧਿਆ ਵਿੱਚ ਸ਼੍ਰੀ ਰਾਮ ਮੰਦਰ ਜੀ ਦੇ ਮੰਦਰ ਦੇ ਵਿੱਚ 3 ਸਾਲ ਪਹਿਲਾਂ ਮੂਰਤੀ ਦੀ ਸਥਾਪਨਾ ਦਿੱਤੀ ਸੀ। ਇਸ ਦੀ ਖੁਸ਼ੀ ਵਿੱਚ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਖੁਸ਼ੀ ਦੇ ਮਾਹੌਲ ਦੇ ਵਿੱਚ ਅੱਜ ਹਰ ਜਗ੍ਹਾ ਤੇ ਲੰਗਰ ਲਗਾਇਆ ਜਾ ਰਿਹਾ। ਸਾਡਾ ਭਰਾ ਰਜੇਸ਼ ਜੋ ਬਹੁਤ ਸਮਾਜ ਸੇਵੀ ਦਾ ਕੰਮ ਕਰਦਾ ਹੈ, ਜੋ ਹਰ ਪਹਿਲ ਰੱਖਦਾ ਹੈ, ਇੱਦਾਂ ਦਾ ਆਯੋਜਨ ਕਰਦਾ ਰਹਿੰਦਾ ਹੈ। ਅਸੀਂ ਆਪਣੇ ਭਰਾ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਅਤੇ ਉਤਸ਼ਾਹ ਦਿੰਦੇ ਹਾਂ ਕਿ ਅਸੀਂ ਇਹਦੇ ਨਾਲ ਹਾਂ, ਹਰ ਵਾਰੀ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਅਤੇ ਅਸੀਂ ਭਾਜੀ ਵੱਲੋਂ ਸਾਨੂੰ ਇੱਥੇ ਬੁਲਾਉਣ ਤੇ ਬਹੁਤ ਬਹੁਤ ਧੰਨਵਾਦ ਵੀ ਆਖਦੇ ਹਾਂ।
ਮਾਤਾ, ਮੈਂ ਗਊ ਰਕਸ਼ਕ ਰਾਕੇਸ਼, ਮੈਂ ਸ਼ਿਵਾ ਭਾਜੀ ਮੰਡੀ ਪ੍ਰਧਾਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਅੱਜ ਜਿਹੜਾ ਸਭ ਤੋਂ ਕੀ ਬਹੁਤ ਹੀ ਸਾਡੇ ਲਈ ਇਤਿਹਾਸਿਕ ਦਿਨ ਹੈਗਾ।
ਆਪਣਾ ਨਾਮ ਦੱਸ ਕੇ ਤੇ।
ਮੇਰਾ ਸਰ ਅਨਿਲ ਕੁਮਾਰ ਦਾਰਾ, ਗਊ ਸੇਵਕ।
ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਭਾਜੀ ਇਹ ਕਹਿਣਾ ਚਾਹੁੰਦਾ ਵੀ ਅੱਜ ਆਪਾਂ ਇੱਥੇ ਰਾਮ ਲੱਲਾ ਜੀ ਦੇ ਪ੍ਰਾਣ ਪ੍ਰਤਿਸ਼ਠਾ ਤੇ ਆਏ ਆ ਤੇ ਵੱਲੇ ਮੰਡੀ ਆਏ ਆ ਤੇ ਅੱਜ ਪ੍ਰਧਾਨ ਜੀ ਨਾਲ ਆਪਾਂ ਗੱਲ ਕੀਤੀ ਆ ਗਊ ਮਾਤਾ ਵਾਸਤੇ ਜਗ੍ਹਾ ਵਾਸਤੇ ਥੋੜ੍ਹੀ ਜਿਹੀ। ਉਹ ਕਹਿੰਦੇ ਆ ਵੀ ਤੁਹਾਨੂੰ ਜਾਏ ਇੱਥੇ 20 ਜਾਂ 30, 25 ਗਾਵਾਂ ਵਾਸਤੇ ਤੁਹਾਨੂੰ ਜਗ੍ਹਾ ਦੇਵਾਂਗੇ। ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਭਾਜੀ, ਸਾਨੂੰ ਸਹਿਯੋਗ ਕਿਸੇ ਪਾਰਟੀ ਦਾ ਨਹੀਂ, ਕਿਸੇ ਸੰਗਠਨ ਦਾ ਸਹਿਯੋਗ ਨਹੀਂ, ਕਿਸੇ ਪਾਰਟੀ ਦਾ ਸਹਿਯੋਗ ਨਹੀਂ। ਸਿਰਫ ਸਾਡੀ ਮਦਦ ਕਾਰਪੋਰੇਸ਼ਨ ਕਰਦੀ ਆ। ਜਦੋਂ ਅਸੀਂ ਕਿਤੇ ਫੋਨ ਕਰੀਦਾ, ਸਾਡੀ ਮਦਦ ਕਾਰਪੋਰੇਸ਼ਨ ਕਰਦੀ। ਕਦੀ ਕਦਾਈ ਸੰਡੇ ਨੂੰ ਛੁੱਟੀ ਹੁੰਦੀ ਆ ਤੇ ਸ਼ਨੀਵਾਰ ਤੁਹਾਨੂੰ ਪਤਾ ਜਦੋਂ ਸਰਕਾਰੀ ਛੁੱਟੀ ਜਾਂਦੀ, ਕੋਈ ਸਾਡਾ ਸਹਿਯੋਗ ਨਹੀਂ ਦਿੰਦਾ, ਉਹ ਸਾਨੂੰ ਸਾਰਾ ਕੁਝ ਆਪ ਕਰਨਾ ਪੈਂਦਾ। ਰਕੇਸ਼ ਜੀ ਆ ਤੇ ਮੈਂ ਆ ਜਾਂ ਦੋ ਚਾਰ ਬੰਦੇ ਹੋਰ, ਜਿਹੜੀ ਸਾਡੀ ਟੀਮ ਜੁੜੀ ਆ, ਗਊ ਸੇਵਾ ਪਰਿਵਾਰ ਜਿਹੜਾ ਅਸੀਂ ਚਲਾ ਰਹੇ ਆ, ਉਹਦੇ ਵਿੱਚ ਭਾਜੀ ਆਪਾਂ ਗੱਡੀ ਵੀ ਛੋਟਾ ਹਾਥੀ ਲਿਆ ਆ ਗਊ ਮਾਤਾ ਵਾਸਤੇ, ਜਿਹਦੇ ਵਿੱਚ ਸਾਰਾ ਸਹਿਯੋਗ ਅਸੀਂ ਆਪ ਕਰਦੇ ਆ। ਸਿਰਫ ਤੋਂ ਸਿਰਫ ਦੋ ਜਾਂ ਤਿੰਨ ਦਾਨੀ ਸੱਜਣ ਆ ਜਿਹਦੇ ਵਿੱਚ ਸਾਡਾ ਸਹਿਯੋਗ ਦਿੰਦੇ ਆ, ਬਾਕੀ ਸਾਨੂੰ ਕਿਸੇ ਦਾ ਕੋਈ ਸਪੋਰਟ ਨਹੀਂ, ਕੋਈ ਸਹਿਯੋਗ ਨਹੀਂ ਆ ਜੀ। ਇਸ ਕਰਕੇ ਲੋਕਾਂ ਨੂੰ, ਜਿਹੜੇ ਲੋਕੀ ਜਾਂ ਗਊ ਸੇਵਕ ਜਾਂ ਗਊ ਭਗਤ ਹੈਗੇ ਆ, ਉਹ ਸਾਨੂੰ ਸਪੋਰਟ ਸਹਿਯੋਗ ਕਰਨ ਤਾਂ ਜੋ ਅਸੀਂ ਵੱਧ ਚੜ੍ਹ ਕੇ ਗਊ ਮਾਤਾ ਦੀ ਸੇਵਾ ਕਰ ਸਕੀਏ, ਤਾਂ ਜੋ ਪੂਰੇ ਅੰਮ੍ਰਿਤਸਰ 'ਚ ਹੀ, ਸਾਰੇ ਪੰਜਾਬ 'ਚ ਅਸੀਂ ਪੂਰੀ ਗਊ ਮਾਤਾ ਜਿੱਥੇ ਵੀ ਕਿਤੇ ਸਾਨੂੰ ਲਵਾਰਸ ਜਾਂ ਐਕਸੀਡੈਂਟ ਜਾਂ ਬਿਮਾਰ ਨਜ਼ਰ ਆਉਂਦੀ ਆ, ਆਪਾਂ ਚੁੱਕ ਕੇ ਗਊਸ਼ਾਲਾ ਜਾਂ ਆਪਣੀ ਜਗ੍ਹਾ ਤੇ ਸ਼ਿਫਟ ਕਰ ਸਕੀਏ। ਜੈ ਸ਼੍ਰੀ ਰਾਮ ਜੀ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਸਬਜ਼ੀ ਮੰਡੀ ਵੱਲਾ ਵਿਖੇ ਖੜੇ ਆ, ਜਿੱਥੇ ਕਿ ਅੱਜ ਹਰ ਸਾਲ ਦੀ ਤਰ੍ਹਾਂ ਜਿਹੜਾ ਅੱਜ ਲੰਗਰ ਚੱਲ ਰਿਹਾ ਵਾ। ਪ੍ਰਭੂ ਅਯੋਧਿਆ ਦਾ ਜਦੋਂ ਰਾਮ ਮੰਦਿਰ ਦਾ ਜਿਹੜਾ ਵਾ ਉਦਘਾਟਨ ਹੋਇਆ ਸੀਗਾ, ਉਸ ਉਪਲਕਸ਼ ਵਿੱਚ ਪ੍ਰਾਣ ਪ੍ਰਤਿਸ਼ਠਾ ਜਿਹੜੀ ਸੀ, ਉਸ ਦੇ ਉਪਲਕਸ਼ ਵਿੱਚ ਅਸੀਂ ਜਿਹੜਾ ਲੰਗਰ ਲਗਾਇਆ ਵਾ। ਇੱਕ ਬੇਨਤੀ ਸਾਰਿਆਂ ਨੂੰ ਹੱਥ ਜੋੜਿਆ ਕਿ ਅਸੀਂ ਨਾਲ ਜਿਹੜਾ ਗਊ ਰਕਸ਼ਾ ਅਭਿਆਨ ਜਿਹੜਾ ਚਲਾਇਆ ਵਾ ਸਾਡੀ ਟੀਮ ਨੇ ਸਾਰਿਆਂ ਨੇ, ਉਹਦੇ ਵਿੱਚ ਇਹ ਹੈ ਕਿ ਰਸਤੇ 'ਚ ਤੁਸੀਂ ਧੁੰਦਾਂ ਪੈ ਰਹੀਆਂ ਵਾ ਔਰ ਡਰਾਈਵਰ ਵੀਰਾਂ ਨੂੰ ਬੇਨਤੀ ਹੈ ਕਿ ਗੱਡੀ ਹੌਲੀ ਚਲਾਓ, ਕਿਉਂਕਿ ਜਿਹੜੇ ਸਾਡੇ ਨੰਦੀ ਜੀ ਆ ਜਾਂ ਗਊ ਜੀ ਆ, ਗਊ ਮਾਤਾ ਜੀ, ਉਹਨਾਂ ਦੇ ਐਕਸੀਡੈਂਟ ਵੀ ਹੁੰਦੇ ਆ। ਔਰ ਨਾਲ ਅਸੀਂ ਇਹ ਵੀ ਸਾਡੇ ਨਾਲ ਦਾਰਾ ਜੀ ਵੀ ਜਿਹੜੇ ਡਾਕਟਰ ਨੇ, ਉਹ ਵੀ ਸਾਡੀ ਟੀਮ ਦੇ ਵਿੱਚ ਨੇ। ਔਰ ਸਾਡੇ ਵੱਲੋਂ ਜਿਹੜਾ ਸੇਵਾ ਅਭਿਆਨ ਚੱਲਦੇ ਆ ਕਿ ਕੋਈ ਵੀ ਤੁਹਾਨੂੰ ਕਿਤੇ ਵੀ ਗਊ ਮਾਤਾ ਜਾਂ ਨੰਦੀ ਜੀ ਜਿਹੜੇ ਆ ਬਿਮਾਰ ਹਾਲਤ ਵਿੱਚ ਜਾਂ ਕੋਈ ਐਕਸੀਡੈਂਟ ਹਾਲਤ ਵਿੱਚ ਮਿਲਦੇ ਆ, ਤੇ ਸਾਡੀ ਟੀਮ ਦੇ ਨਾਲ ਬਿਲਕੁਲ ਸੰਪਰਕ ਕੀਤਾ ਜਾਵੇ। ਜਿੰਨੀ ਵੀ ਸੇਵਾ ਸਾਡੇ ਕੋਲ ਹੋ ਰਹੀ ਆ, ਉਹ ਵੀ ਕਰ ਰਹੇ ਆ, ਤੇ ਜਿੰਨੀ ਵੀ ਗਾਂਹ ਵੀ ਪ੍ਰਭੂ ਰਾਮ ਜੀ ਕਰਵਾਉਣਗੇ, ਉਹ ਵੀ ਅਸੀਂ ਕਰਾਂਗੇ। ਔਰ ਸਾਨੂੰ ਜਿਹੜਾ ਵਾ ਵੱਧ ਤੋਂ ਵੱਧ ਸਪੋਰਟ ਵੀ ਕਰਨੀ ਆ ਸਾਨੂੰ, ਕਿਉਂਕਿ ਨਾ ਕਿਸੇ ਪਾਰਟੀ ਦਾ, ਪੋਲੀਟੀਸ਼ੀਅਨ ਦਾ, ਨਾ ਕਿਸੇ ਸੰਸਥਾ ਦਾ ਸਾਨੂੰ ਕੋਈ ਵੀ ਸਪੋਰਟ ਨਹੀਂ ਹੈਗਾ। ਜਿਹੜੇ ਭੈਣ ਭਰਾ ਸਾਡੇ ਨਾਲ ਜੁੜਨਾ ਵੀ ਚਾਹੁੰਦੇ ਨੇ, ਉਹ ਸਾਡੇ ਨਾਲ ਜੁੜ ਵੀ ਸਕਦੇ ਨੇ। ਔਰ ਸਾਡੀ ਟੀਮ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਗਊ ਮਾਤਾ।